ਆਪਾਂ ਦਾ ਜਿਹੜਾ ਮਜ਼ਾਕ ਕੀਤਾ ਆ ਆਹੋ ਆਹੋ ਜਿਹੜਾ ਮਜ਼ਾਕ ਕੀਤਾ ਆ ਆਹੋ ਜਿਹੜਾ ਮਜ਼ਾਕ ਕੀਤਾ ਆ ਜੀ ਸਹੀ ਵੀ ਆ ਕਰਦਾ ਮਹਿਲਾ ਮਾਣੇ ਨਾਲ ਮਜ਼ਾਕ ਕੀਤਾ ਆ ਔਰ ਤੁਸੀਂ ਇਸ ਦਾ ਨਹੀਂ ਬੱਚਿਆਲੇ ਉਹਨੇ ਮਜ਼ਾਕ ਹੀ ਨਾ ਆਇਆ ਤਾਂ ਹੀ ਮਨੋਰੰਜਨ ਆਇਆ ਅਸੀਂ ਪੈਸੇ ਵੰਡ ਰਹੇ ਆ ਅਸੀਂ ਆਮ ਲੋਕਾਂ ਨੂੰ ਵੀ ਵੰਡ ਰਹੇ ਆ ਸਰਕਾਰ ਦੇ ਤੁਹਾਨੂੰ 36000 ਆ ਗਿਆ ਜੀ ਉਹ ਦੇਣਾ ਚਾਹੀਦਾ ਆਹ ਵੰਡਣਾ ਦੇਣਾ ਆ ਕੇ ਆਇਆ ਔਰਤਾਂ ਦਾ ਨਹੀਂ ਇਹ ਲੋਕਾਂ ਨੂੰ ਇਹ ਦੱਸ ਰਹੇ ਆਂ ਵੀ ਤੁਸੀਂ ਇਸ ਕਾਲ ਦਾ ਵਿਰੋਧ ਕਰੋ ਆ ਕੇ ਨਹੀਂ ਨਹੀਂ ਇਹ ਮਜ਼ਾਕ ਨਹੀਂ ਸਰਕਾਰ ਦੀ ਦੇਖੋ ਇਹ ਗੱਲ ਦਾ ਰੋਹਾ ਸਾਡਾ ਇਹ ਰੋਹਾ ਤੁਸੀਂ ਚਾਹ ਦਿਓ ਆਪਣੇ ਘਰ ਪਰਿਵਾਰਾਂ 'ਚ ਦਿਓ ਨਾਲੇ ਦੱਸਿਓ ਵੀ ਤੁਹਾਡਾ ਮਜ਼ਾਕ ਬਣਾਇਆ ਇਹ ਭਗਵੰਤ ਮਾਨ ਨੇ ਕੀ ਕੀਤਾ ਸਰਕਾਰ ਨੇ ਝੂਠ ਬੋਲ ਕੇ ਆਪਣੀ ਸਰਕਾਰ ਬਣਾਈ ਇੱਕ ਵਾਰੀ ਬਣਾਈ ਮੁੜ ਕੇ ਨਹੀਂ ਬਣਾਈ ਗਲ ਸਵਾਰ ਕੀਤਾ ਏਕਾੜੀ ਬਣਾਈ ਮੁੜ ਕੇ ਨਹੀਂ ਬਣਾਈ ਕਿ ਜੇ ਲੋਕਾਂ ਨੂੰ ਦੁਬਾਰਾ ਉਹ ਜਿਹੜੇ ਵਾਦੇ ਕੀਤੇ ਪੂਰੇ ਨਹੀਂ ਕੀਤਾ ਲੋਕ ਦੁਬਾਰਾ ਫਿਰ ਉਸ ਮਤਲਬ ਇਹ ਸਰਕਾਰ ਨਹੀਂ ਆਏਗੀ ਮਜ਼ਾਕ ਬਣਾਇਆ ਹੈ ਨਾ ਸਰਕਾਰ ਬੰਦ ਰੇ ਚਗੇ ਕਹਿੰਦੇ ਕਿ ਸਰਕਾਰ ਨੇ ਵਾਦਾ ਕੀਤਾ ਹੀ ਪੈਸੇ ਨਹੀਂ ਦਿੱਤੇ ਤੁਸੀਂ ਹੁਣ ਇਸ ਨੂੰ ਕਿਵੇਂ ਦੇਖਦੇ ਹੋ ਕੀ ਤੁਹਾਡੇ ਉਹ ਹੈਗੇ ਨੇ ਜੇ ਵਾਦਾ ਕੀਤਾ ਸੀ ਸਰਕਾਰ ਨੇ ਤਾਂ ਉਹ ਪੂਰਾ ਕਰਨਾ ਚਾਹੀਦਾ ਹੈ। ਹੂੰ। ਅੱਛਾ ਹੁਣ ਇਹ ਪ੍ਰਦਰਸ਼ਨ ਹੋ ਰਿਹਾ ਉਸ ਬਾਰੇ ਤੁਹਾਡਾ ਕੀ ਕਹਿਣਾ ਹੈ? ਮਰਦਾ ਚਲੋ ਉਹ ਆਪਣੀ ਜਗ੍ਹਾ ਠੀਕ ਆ। ਕਰਦੇ ਪ੍ਰਦਰਸ਼ਨ ਮੰਗਦੇ ਆ ਕਿ ਹਜ਼ਾਰ ਰੁਪਏ ਜਿਹੜਾ ਉਹਨਾਂ ਨੇ ਵਾਦਾ ਕੀਤਾ ਦੇਣਾ ਚਾਹੀਦਾ ਸੀ। ਪਰ ਉਹਨਾਂ ਨੇ ਨਹੀਂ ਦਿੱਤਾ। ਪਰ ਜਿਹੜਾ ਉਹ ਨਕਲੀ ਨੋਟ ਦੇ ਰਹੇ ਆ ਬੱਚਿਆਂ ਦੇ ਹੱਥ ਚ ਫੜਾਉਂਦੇ ਆ ਕਿਸੇ ਔਰਤ ਦੇ ਹੱਥ ਵਿੱਚ ਫੜਾ ਦੇ ਪਰ ਉਹ ਨਹੀਂ ਸਹੀ ਲੱਗਦਾ। ਉਹ ਨਹੀਂ ਸਹੀ ਲੱਗਦਾ। ਉਹ ਨਹੀਂ ਸਹੀ ਲੱਗਦਾ। ਇਹ ਵੀ ਤਾਂ ਇਹ ਵੀ ਮਜ਼ਾਕ ਹੀ ਹੋ ਗਿਆ ਨਾ ਬੱਚਿਆਂ ਨਾਲ ਮਜ਼ਾਕ ਹੋ ਗਿਆ ਤੁਸੀਂ ਬੱਚਿਆਂ ਨੂੰ ਹਜ਼ਾਰ ਹਜ਼ਾਰ ਰੁਪਏ ਪੜਾ ਰਹੇ ਹੋ ਇਹ ਇਸ ਤੋਂ ਵੱਧ ਮਜ਼ਾਕ ਹੋਰ ਕੀ ਆ ਬਹੁਤ ਸਰਕਾਰ ਕੀ ਮਜ਼ਾਕ ਕਰੀ ਇਹ ਬੰਦਾ ਹੀ ਮਜ਼ਾਕ ਹੀ ਕਰ ਰਿਹਾ ਫਿਰ ਇਹ ਤਾਂ ਮਜ਼ਾਕ ਹੀ ਹੋ ਰਿਹਾ ਨਾ ਚਲੋ ਆਪਣੀ ਜਗਾ ਸਹੀ ਆ ਵੀ ਹਜ਼ਾਰ ਰੁਪਏ ਦੇਣਾ ਚਾਹੀਦਾ ਪਰ ਇਹ ਗੱਲ ਗਲਤ ਹੈ ਜਿਹੜਾ ਨਕਲੀ ਨੋਟ ਦੇ ਰਹੇ ਆ ਕੀ ਕਹਿੰਦੇ 20 ਟੁੱਟ ਕਹਿੰਦਾ ਤੁਸੀਂ ਸਭ ਤੋਂ ਪਹਿਲਾਂ ਤਾਂ ਮੈਂ ਜੈਵੀਨ ਜਹਪੜ ਰਵਾਵਾਂ ਮੈਂ ਸਿਸ਼ਕਮਾ ਨਾਹਰ ਭਾਰਤ ਪ੍ਰਧਾਨ ਭਾਰਤੀ ਜਨਤਾ ਪਾਰਟੀ ਜਵਾਜਾ ਸਾਰੇ ਰਸਟਣਾ ਆਮਲ ਪਾੜੀ ਖਿਲਾਫ ਆ 3 ਸਾਲ ਦਾ ਸਮਾਂ ਹੋ ਗਿਆ ਇਹਨਾਂ ਨੇ ਕਿਹਾ ਸੀ ਕਿ ਸਰਕਾਰ ਬਣਨ ਤੇ ਸਾਰੀ 1000 ਰੁਪਿਆ ਪੰਜਾਬ ਦੀਆਂ ਮਹਿਲਾ ਦੇ ਅਕਾਊਂਟ ਦੇ ਵਿੱਚ ਜਾਵੇਗਾ ਤਰੀਪ 3 ਸਾਲ ਦਾ ਸਮਾਂ ਹੋ ਗਿਆ ਪਰ ਅੱਜ ਤੱਕ ਕਿਸੇ 1 ਰੁਪਿਆ ਨਹੀਂ ਆਇਆ ਸਾਡੇ ਰਾਜ ਰੋਸ਼ਮੀ ਵਾਲੇ ਸੀ ਇਸੇ ਕਰਕੇ ਸੀ ਅਸੀਂ ਇਹ ਨੋਟ ਵੀ ਵੰਡੇ ਆ ਚਿਲਡਰਨ ਬੈਂਕ ਵਾਲੇ ਆਹ ਲੋ ਜੀ ਭਗਾਉਂਦਾ ਯਾਦ ਕਰਾਇਆ ਕਿ ਤੁਹਾਨੂੰ ਸ਼ਾਇਦ ਹੁਣ ਯਾਦ ਆ ਜਾਈਏ ਕਿ ਤੁਸੀਂ ਇੱਕ ਵਾਅਦਾ ਕੀਤਾ ਸੀਗਾ ਬਸ ਸਾਡੇ ਇਹ ਬਰਾ ਇੱਕ ਮੰਗ ਪੱਤਰ ਦਿੱਤਾ ਵਾ ਇਹ ਪ੍ਰੇਮ ਕੁਮਾਰ ਸਿੰਘ ਸਾਹਿਬ ਦੇ ਨਾਮ ਤੇ ਜੀ ਸਾਹਿਬ ਮੈਂ ਲਾਵਾਂ ਮੈਂ ਲਾਵਾਂ ਕਹਿ ਰਹੀਆਂ ਨੇ ਕਿ ਭਈ ਸਰਕਾਰ ਨੇ ਤਾਂ ਮਜ਼ਾਕ ਕੀਤਾ ਕੀਤਾ ਹੁਣ ਤੁਸੀਂ ਵੀ ਮਜ਼ਾਕ ਕਰ ਰਹੇ ਹੋ ਨਤੀਜਾ ਨੋਕ ਦੇ ਕੀ ਨਹੀਂ ਮਜ਼ਾਕ ਨਹੀਂ ਕਰ ਰਹੇ ਜੀ ਅਸੀਂ ਦੱਸਦੇ ਕਿ ਬੱਚਿਆਂ ਖੇਡਣਾ ਸੇ ਨੋਟ ਦਿੱਤੇ ਤੁਹਾਨੂੰ ਤਾਂ ਲੋ ਅੱਜ ਵੀ ਨਹੀਂ ਦਿੱਤੇ ਅਸੀਂ ਹੁਣ ਵੀ ਦੇ ਰਹੇ ਹਾਂ ਜੀ ਕਿਹਾ ਦੇਖੋ ਤੁਹਾਡੇ ਵਾਸਤੇ ਚੇਤਾ ਕਰਾ ਰਹੇ ਭਗਵਾਨ ਤੁਮਨ ਸਰਕਾਰ ਨੂੰ ਕਿ ਤੁਸੀਂ ਯਾਦ ਕਰੋ ਕਿ ਜੋ ਵਾਅਦਾ ਕੀਤਾ ਸੀਗਾ ਸਿਰ ਅੱਜ ਇਹ ਪ੍ਰੋਟੈਸਟ ਕਰ ਰਹੇ ਸੀ ਕੀ ਕਾਰਨ ਹਾਂਜੀ ਇਹ ਭਾਰਤੀ ਆਮਦਨਤਾ ਪਾਰਟੀ ਦੇ ਵਰਕਰ ਹੈ ਤੇ ਇਹਨਾਂ ਨੇ ਸਾਡਾ ਮੰਗ ਪੱਤਰ ਦਿੱਤਾ ਕਿ ਪੰਜਾਬ ਸਰਕਾਰ ਨੇ ਉਠੇ ਵਾਲੇ ਕਿਤੇ ਹਜ਼ਾਰ-ਹਜ਼ਾਰ ਰੁਪਏ ਵਾਲੇ ਤੇ ਉਹ ਦਿੱਤੇ ਨਹੀਂ ਹੈਗੇ ਤੇ ਇਹਦੇ ਵਾਸਤੇ ਅਸੀਂ ਇਹ ਸਰਕਾਰ ਲੈਵਲ ਦੀ ਕੰਮ ਹੈ ਅਸੀਂ ਡੀਸੀ ਸਾਹਿਬ ਨੂੰ ਭੇਜ ਦਾਂਗੇ ਤੇ ਉਹ ਅੱਗੇ ਤੇ ਪ੍ਰੋਪਰ ਕਾਰਵਾਈ ਕਰ ਲੈਣਗੇ ਠੀਕ ਹੈ